ਹਾਂਜੀ, ਅਸੀਂ ਪਿੰਡ ਖੜ੍ਹੇ ਆਂ, ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਇੱਥੇ ਲਾਗੇ ਹੀ, ਜਿਹੜਾ ਪਿੰਡ ਦੇ ਲਾਗੇ ਹੀ ਇੱਥੋਂ ਲਗਭਗ 3-4 ਕਿਲੋਮੀਟਰ ਤੋਂ ਇੱਥੋਂ ਬੰਨ੍ਹ ਟੁੱਟਾ ਹੋਇਆ ਦਰਿਆ ਦਾ। ਤੇ ਇਸ ਪਿੰਡ ਦੀਆਂ ਜਿਹੜੀਆਂ ਆਹ ਤੁਸੀਂ ਆਸੇ-ਪਾਸੇ ਦੇ ਹਾਲਾਤ ਦੇਖ ਸਕਦੇ ਆ। ਇਸ ਹਾਲਾਤ ਦੇ ਹਿਸਾਬ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਬਣਨ ਦੀ ਪੂਰੀ ਸੰਭਾਵਨਾ, ਜਿਹੜੀਆਂ ਕਿ ਸਿਹਤ ਦੇ ਨਾਲ ਸੰਬੰਧਿਤ ਹੋ ਸਕਦੀਆਂ ਆ। ਸੋ ਅਸੀਂ ਵੀ ਜਿਹੜਾ Singh Sabha ਵੱਲੋਂ ਉਪਰਾਲਾ ਕੀਤਾ ਸੀਗਾ ਕਿ ਅਸੀਂ ਮੈਡੀਕਲ ਸੇਵਾਵਾਂ ਲੈ ਕੇ ਆਈਏ ਇਸ ਏਰੀਏ ਦੇ ਵਿੱਚ, ਆਪਾਂ ਮੈਡੀਕਲ ਕਿੱਟਾਂ ਪ੍ਰੋਵਾਈਡ ਵੀ ਕਰਵਾ ਰਹੇ ਹਾਂ। ਪਰ ਦੇਖੋ ਵੀਰੋ, ਪਹਿਲੀ ਗੱਲ ਤਾਂ ਜਿਹੜੇ ਵੀ ਸੱਜਣ ਇੱਥੇ ਆ ਰਹੇ ਆ, ਜਿਹੜੇ ਵੀ ਸੱਜਣ ਇੱਥੇ ਸੇਵਾਵਾਂ, ਜਿਹੜੇ ਇਹਨਾਂ ਏਰੀਆ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆ ਰਹੇ ਆ, ਉਹਨਾਂ ਲਈ ਵੀ ਸਭ ਤੋਂ ਪਹਿਲਾਂ ਜਿਹੜੀਆਂ ਬੇਨਤੀਆਂ ਆ, ਕੁਝ ਬੇਨਤੀਆਂ ਇਹ ਆ ਬਈ ਆਪੋ ਆਪਣੀਆਂ ਹੈਲਥ ਦਾ ਜਿਹੜਾ ਸਮਾਧਾਨ ਕਰਕੇ ਆਪ ਆਇਓ ਪ੍ਰੋਪਰ ਤਰੀਕੇ ਦੇ ਨਾਲ, ਬਿਨਾਂ ਕਿਸੇ ਸੇਫਟੀ ਤੋਂ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਆ। ਠੀਕ ਆ, ਤੁਸੀਂ ਆਪ ਆਓਗੇ, ਆਪ ਬਿਮਾਰ ਹੋ ਕੇ ਜਾਓਗੇ। ਸੋ ਸਭ ਤੋਂ ਪਹਿਲਾਂ ਇਹਨਾਂ ਏਰੀਆ ਦੇ ਵਿੱਚ ਲੋੜ ਹੈਗੀ ਆ, ਹਰ ਪਿੰਡ, ਹਰ ਘਰ ਦੇ ਵਿੱਚ ਲੋੜ ਹੈਗੀ ਆ। ਜੇ ਆਪਾਂ ਸਾਰੇ ਪਿੰਡ ਜਿਹੜੇ ਆਸੇ-ਪਾਸੇ ਦੇ ਇੱਧਰ, ਇਹ ਪਿੰਡ ਦੇ ਵਿੱਚ ਕਹਿ ਰਹੇ ਆ, ਕਹਿੰਦੇ ਵੀ ਲਗਭਗ 500 ਘਰ ਹੈਗਾ, ਤੇ 500 ਘਰ ਦੇ ਵਿੱਚੋਂ ਕੋਈ ਵੀ ਘਰ ਜਿਹੜਾ ਸੇਫ ਨਹੀਂ ਰਿਹਾ, ਸਾਰੇ ਘਰ ਇਦਾਂ ਹੀ ਬਰਬਾਦ ਹੋਏ ਹੋਏ ਆ। ਸੋ ਬੇਨਤੀ ਆ ਜੀ, ਸਾਰੇ ਤੁਸੀਂ ਇਸ ਵੀਡੀਓ ਤੋਂ ਆਸ ਕਰਦਾ ਆ ਤੁਸੀਂ ਕੁਝ ਤੁਹਾਨੂੰ ਪਤਾ ਲੱਗੂਗਾ ਕਿ ਪੰਜਾਬ ਦੇ ਹਾਲਾਤ ਅੱਜ ਦੀ ਘੜੀ ਦੇ ਵਿੱਚ ਕਿੱਦਾਂ ਦੇ ਬਣੇ ਹੋਏ ਆ, ਪਿੰਡਾਂ ਦੇ ਹਾਲਾਤ ਕਿੱਦਾਂ ਬਣੇ ਹੋਏ ਆ। ਅੱਜ ਅਸੀਂ ਬੰਡਾਲਾ ਪਿੰਡ 'ਚ ਆ, ਕੱਲ੍ਹ ਅਸੀਂ ਸੀਗੇ ਉਧਰ ਤੇਜਾ ਰੋਹਿਲਾ ਪਿੰਡ ਫਾਜ਼ਿਲਕਾ ਸਾਈਡ, ਤੇ ਹੋਰ ਉੱਥੇ ਭੈਣੀ ਪਿੰਡ, ਕਈ ਪਿੰਡ ਕੱਢੇ ਸੀਗੇ। ਸੋ ਸਾਰੇ ਪਿੰਡ ਅਸੀਂ ਕਵਰ ਕਰ ਰਹੇ ਆ। ਸੋ ਚਾਹੀਦਾ ਆ ਆਪਾਂ ਸਾਰੇ ਵੀ ਰਲ ਮਿਲ ਕੇ ਇਸ ਜਿਹੜੀ ਘੜੀ ਨੂੰ ਆਪਾਂ ਪਾਰ ਕਰੀਏ, ਤੇ ਨਾਲ ਨਾਲ ਜਿਹੜੇ ਸਾਡੇ ਕੁਝ ਅਜਿਹੀਆਂ ਹਮੇਸ਼ਾ ਹੀ ਕਹਿੰਦੇ ਆ ਆਪਾਂ ਗੱਲਾਂ ਕਿ ਜਿਹੜੀਆਂ ਸਰਕਾਰ ਜਿਸ ਗੱਲ ਤੋਂ ਭਗੌੜੀ ਹੋਈ ਆ, ਉਹਨੂੰ ਵੀ ਸਵਾਲ ਕਰਨੇ ਸਾਡੇ ਵਾਜਬ ਹੈਗੇ ਆ, ਉਹ ਕਰਨੇ ਚਾਹੀਦੇ ਆ। ਹਰਾ ਚਾਰਾ ਵਗੈਰਾ ਹੋਰ ਸਾਰੀਆਂ ਚੀਜ਼ਾਂ ਦੀ ਵੰਡ ਕੇ ਆਉਣ ਦੀ ਲੋੜ ਹੈਗੀ ਆ, ਇਦਾਂ ਨਾ ਆਓ ਭੀੜ ਭੜੱਕੇ ਦੇ ਵਿੱਚ। ਧੰਨਵਾਦ ਜੀ, ਜੁੜੇ ਰਹੋ Singh Sabha ਦੇ ਨਾਲ।